ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਦੋ ਹਜ਼ਾਰ ਪੱਚੀ ਦੀਆਂ, ਉਹਦੇ ਵਾਸਤੇ ਕੱਲ੍ਹ ਮਿਤੀ ਤੇਰਾਂ ਤਰੀਕ ਨੂੰ ਪੋਲਿੰਗ ਪਾਰਟੀਆਂ ਨੂੰ ਮਟੌਰ ਸਕੂਲ ਤੋਂ ਅਸੀਂ ਅ, ਸ- ਵੱਖ-ਵੱਖ ਬੂਥਾਂ ਤੇ ਭੇਜਣ ਵਾਸਤੇ ਕਾਰਵਾਈ ਕਰ ਰਹੇ ਹਾਂ। ਤੇ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਤੇ ਆਨਰੇਬਲ ਡਿਪਟੀ ਕਮਿਸ਼ਨਰ ਸਾਹਿਬ, ਜੋ ਕਿ ਜ਼ਿਲ੍ਹਾ ਚੋਣ ਅਫਸਰ ਨੇ, ਉਹਨਾਂ ਵੱਲੋਂ ਜੋ ਜੋ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ, ਉਹਦੇ ਮੁਤਾਬਕ ਸਾਡੀ ਸਾਰੀ ਕਾਰਵਾਈ ਮੁਕੰਮਲ ਹੋ ਗਈ ਹੈ। ਮੈਂ ਸਾਰੇ ਪੋਲਿੰਗ ਸਟਾਫ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਉਹ ਕੱਲ੍ਹ ਸਵੇਰੇ ਨੌਂ ਵਜੇ ਦਿੱਤੇ ਹੋਏ ਟਾਈਮ ਤੇ ਦਿੱਤੀ ਹੋਈ ਜਗ੍ਹਾ ਤੇ ਗਵਰਨਮੈਂਟ ਹਾਈ ਸਕੂਲ ਮਟੌਰ ਵਿਖੇ ਨੌਂ ਵਜੇ ਆ ਜਾਣ। ਤੇ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਮੇਰੇ ਹੁਣ ਮੇਰੀ ਗੁਜ਼ਾਰਿਸ਼ ਹੈ, ਬਾਅਦ ਵਿੱਚ ਮੈਨੂੰ ਸਖਤੀ ਵਰਤਣੀ ਪਏਗੀ ਜੇਕਰ ਕੋਈ ਬੰਦਾ ਡਿਊਟੀ ਤੋਂ ਗੈਰ ਹਾਜ਼ਰ ਹੁੰਦਾ ਜਾਂ ਮਟੌਰ ਸਕੂਲ ਵਿਖੇ ਪਹੁੰਚਣ ਤੋਂ ਬਾਅਦ ਉਹ ਬੁਲਾਏ ਤੇ ਵੀ ਨਹੀਂ ਆਉਂਦਾ, ਜੋ ਕਿ ਇੱਕ ਆਮ ਰੁਝਾਨ ਆਪਾਂ ਵੇਖਦੇ ਹਾਂ ਪਹਿਲਾਂ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਤੇ ਜੋ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਉੱਨੀ ਸੌ ਚੁਰਾਨਵੇਂ ਦੀ ਅਨੁਸਾਰ ਅਸੀਂ ਐਫ ਆਈ ਆਰ ਦਾ ਪ੍ਰਾਵਧਾਨ ਹੈ, ਅਸੀਂ ਉਹਨੂੰ ਵੀ ਯੂਜ਼ ਕਰਨ ਵਿੱਚ ਕੋਈ ਗੁਰੇਜ਼ ਨਹੀਂ ਵਰਤਾਂਗੇ ਜੇ ਕੋਈ ਆਪਣੀ ਡਿਊਟੀ 'ਚ ਕੋਤਾਹੀ ਵਰਤੂਗਾ। ਨੈਕਸਟ ਚੀਜ਼ ਇਹ ਹੈ ਕਿ ਜਿਹੜੇ ਜਿਹੜੇ ਬੂਥਾਂ ਤੇ ਤੁਸੀਂ ਜਾਣਾ ਹੈ ਪੋਲਿੰਗ ਪਾਰਟੀਜ਼ ਨੇ, ਉਹ ਬੱਸਾਂ ਜਿਹੜੀਆਂ ਸਾਡੇ ਵੱਲੋਂ ਅਲਾਟ ਕੀਤੀਆਂ ਜਾਣਗੀਆਂ, ਉਹਦੇ ਵਿੱਚ ਹੀ ਜਾਣਗੇ। ਕੋਈ ਵੀ ਬੰਦਾ ਆਪਣੇ ਪ੍ਰਾਈਵੇਟ ਵਹੀਕਲ ਦੀ ਜਿਹੜੀ ਵਰਤੋਂ ਨਹੀਂ ਕਰੇਗਾ। ਇਹਨਾਂ ਬੱਸਾਂ ਰਾਹੀਂ ਹੀ ਬੂਥਾਂ 'ਚ ਪਹੁੰਚਿਆ ਜਾਏਗਾ ਤੇ ਇਹਨਾਂ ਬੱਸਾਂ ਰਾਹੀਂ ਹੀ ਬੂਥਾਂ ਤੋਂ ਵਾਪਸ ਇਸੇ ਗਵਰਨਮੈਂਟ ਇਸੇ ਗਵਰਨਮੈਂਟ ਹਾਈ ਸਕੂਲ ਦੇ ਵਿੱਚ ਜਿਹੜਾ ਚੌਦਾਂ ਤਰੀਕ ਨੂੰ ਸ਼ਾਮ ਨੂੰ ਵਾਪਸ ਆਇਆ ਜਾਏਗਾ। ਇਹ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਵਧੀਆ ਅ- ਅੱਛੇ ਤਰੀਕੇ ਨਾਲ ਕੰਮ ਕਰਨਾ। ਜੈ ਹਿੰਦ।